ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਸਾਨਾਂ ਦੀ ਲੁੱਟ ਕਰਨ ਵਾਲਾ ਪ੍ਰਬੰਧ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮਾਰਕੀਟ ਕਮੇਟੀ ਦੇ ਅਫਸਰ ਤੇ ਪਰਚਾ ਦਰਜ ਕਰੋ, ਦਰਜ ਕਰੋ, ਦਰਜ ਕਰੋ। ਕਿਸਾਨਾਂ ਦੀ ਲੁੱਟ ਕਰਾਉਣ ਵਾਲੇ ਮਾਰਕੀਟ ਕਮੇਟੀ ਦੇ ਅਫਸਰਾਂ ਦੇ ਪਰਚੇ ਦਰਜ ਕਰੋ, ਦਰਜ ਕਰੋ, ਦਰਜ ਕਰੋ। ਕਿਸਾਨਾਂ ਨੂੰ ਝੋਨੇ ਦਾ ਪੂਰਾ ਮੁੱਲ ਦਵਾ ਕੇ ਰਹਾਂਗੇ, ਦਵਾ ਕੇ ਰਹਾਂਗੇ, ਦਵਾ ਕੇ ਰਹਾਂਗੇ। ਅੰਮ੍ਰਿਤਸਰ ਦੀ ਮੰਡੀ ਦੇ ਵਿੱਚ ਸਰਕਾਰੀ ਖਰੀਦ ਸ਼ੁਰੂ ਕਰਵਾ ਕੇ ਰਹਾਂਗੇ, ਕਰਵਾ ਕੇ ਰਹਾਂਗੇ, ਕਰਵਾ ਕੇ ਰਹਾਂਗੇ। ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਇਹ ਘੋਲ ਨਹੀਂ ਜੰਮਣਗੇ, ਘਰ ਘਰ ਝੋਨੇ ਜੰਮਣਗੇ। ਮੈਂ ਕਰਮਜੀਤ ਸਿੰਘ ਨੰਗਲੀ ਜੀ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਜ਼ਿਲ੍ਹਾ ਪ੍ਰਧਾਨ ਅੰਮ੍ਰਿਤਸਰ ਜੀ।
ਅੱਜ ਕਿਸ ਜਗ੍ਹਾ ਤੇ ਪੁਤਲਾ ਫੂਕਿਆ ਗਿਆ, ਕਿਹਦਾ ਫੂਕਿਆ ਗਿਆ ਤੇ ਕੀ ਕਾਰਨ ਹੈ?
ਜਿਹੜਾ ਅੱਜ ਅਸੀਂ ਪੁਤਲਾ ਪੁਤਲਾ ਫੂਕਿਆ ਜੀ, ਇਹ ਪਿਛਲੇ ਲਗਭਗ ਛੇ ਦਿਨਾਂ ਤੋਂ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਵੱਲੋਂ ਜਿਹੜਾ ਵਾ ਸੰਘਰਸ਼ ਆਰੰਭ ਕੀਤਾ ਗਿਆ। ਇਹ ਸੰਘਰਸ਼ ਇਸ ਕਰਕੇ ਆਰੰਭ ਕੀਤਾ ਕਿ ਅੰਮ੍ਰਿਤਸਰ ਦੀ ਮੰਡੀ ਦੇ ਵਿੱਚ ਪਿਛਲੇ ਚਾਲੀ ਸਾਲਾਂ ਤੋਂ ਸਰਕਾਰੀ ਖਰੀਦ ਕਦੀ ਨਹੀਂ ਹੋਈ। ਪਰ ਜਦੋਂ ਅਸੀਂ ਪਿਛਲੇ ਸਾਲ ਵੀ ਇੱਥੇ ਆਏ ਸਾਂ, ਅਸੀਂ ਆਵਾਜ਼ ਚੁੱਕੀ, ਸਾਨੂੰ ਪਤਾ ਲੱਗਾ ਵੀ ਪ੍ਰਾਈਵੇਟ ਦਾਣਾ ਇੱਕ ਵੀ ਨਹੀਂ ਵਿਕਦਾ, ਸਾਰਾ ਸਰਕਾਰੀ ਖਰੀਦ 'ਚ ਪੈਂਦਾ। ਫਿਰ ਸਾਨੂੰ ਸਮਝ ਆ ਗਈ ਵੀ ਇੱਥੇ ਘਪਲੇਬਾਜ਼ੀ ਆ। ਇਹ ਘਪਲੇਬਾਜ਼ੀ ਨੂੰ ਉਜਾਗਰ ਕਰਨ ਵਾਸਤੇ ਆਵਾਜ਼ ਚੁੱਕਣੀ ਚਾਹੀਦੀ ਆ। ਸਰਦਾਰ ਜਗਜੀਤ ਸਿੰਘ ਡੱਲੇਵਾਲ ਸਾਹਿਬ ਨੇ ਆਪ ਇਸ ਮੰਡੀ ਦਾ ਦੌਰਾ ਕੀਤਾ। ਜਦੋਂ ਇਸ ਮੰਡੀ ਦੇ ਵਿੱਚ ਪਹੁੰਚੇ ਤੇ ਬਹੁਤ ਸਾਰੇ ਜਿਹੜੇ ਇੱਥੋਂ ਦੇ ਆੜ੍ਹਤੀ ਐਸੋਸੀਏਸ਼ਨ ਦੇ ਪ੍ਰਧਾਨ ਜਾਂ ਹੋਰ ਉਹਨਾਂ ਦੇ ਸਾਥੀ, ਉਹ ਕਹਿਣ ਲੱਗੇ ਵੀ ਅੰਮ੍ਰਿਤਸਰ ਜਿਹੜਾ ਵਾ ਮੌਕਚਰ ਕਦੀ ਚੌਵੀ ਤੋਂ ਘਟਦਾ ਨਹੀਂ ਆ। ਪਰ ਜਦੋਂ ਅਸੀਂ ਮਾਰਕੀਟ ਕਮੇਟੀ ਦੇ ਕੋਲ ਆਏ, ਇਹਨਾਂ ਵੀ ਉਹ ਰਟਿਆ ਰਟਾਇਆ ਜਵਾਬ ਦਿੱਤਾ ਕਿ ਜਿਹੜਾ ਮੌਕਚਰ ਵਾ ਉਹ ਚੌਵੀ ਤੋਂ ਘਟਦਾ ਨਹੀਂ ਆ। ਪਰ ਜਦੋਂ ਇਹਨਾਂ ਨੂੰ ਨਾਲ ਲੈ ਕੇ ਅਸੀਂ ਢੇਰੀਆਂ ਦੀ ਚੈਕਿੰਗ ਕੀਤੀ ਤੇ ਜਿੰਨੀਆਂ ਵੀ ਢੇਰੀਆਂ ਵਾ ਉਹ ਸਾਰੀਆਂ ਸਾਢੇ ਪੰਦਰਾਂ ਸੋਲਾਂ ਮੌਕਚਰ ਤੱਕ ਜਿਹੜਾ ਵਾ ਉਹ ਆਈਆਂ। ਸੋ ਇਸ ਕਰਕੇ ਸਾਨੂੰ ਉਸ ਦਿਨ ਤੋਂ ਇਹ ਪਤਾ ਲੱਗਾ ਵੀ ਇਹ ਜਿਹੜੀ ਕਿਸਾਨਾਂ ਦੀ ਲੁੱਟ ਆ ਮਾਰਕੀਟ ਕਮੇਟੀ ਨਾਲ ਰਲ ਕੇ ਹੁੰਦੀ ਆ। ਜਿਹੜਾ ਅੱਜ ਪੁਤਲਾ ਫੂਕਿਆ ਗਿਆ, ਇਹ ਮਾਰਕੀਟ ਕਮੇਟੀ ਦੇ ਅਧਿਕਾਰੀਆਂ ਦਾ ਪੁਤਲਾ ਫੂਕਿਆ ਗਿਆ ਜੀ।
ਪਿਛਲੇ ਕਾਫੀ ਲੰਬੇ ਸਮੇਂ ਤੋਂ ਡੀਸੀ ਦਫ਼ਤਰ ਧਰਨਾ ਪ੍ਰਦਰਸ਼ਨ ਵੀ ਕੀਤਾ ਜਾ ਰਿਹਾ, ਜੇ ਇਹਦਾ ਵੀ ਕੋਈ ਹੱਲ ਨਹੀਂ ਹੈ ਤੇ ਕੀ ਅਗਲਾ ਕੀ ਸਟੈਪ ਹੈ ਤੁਹਾਡਾ?
ਅਗਲਾ ਸਟੈਪ ਸਾਡਾ ਇਹੋ ਹੀ ਆ ਵੀ ਜਿੰਨਾ ਚਿਰ ਤੱਕ ਸਰਕਾਰੀ ਖਰੀਦ ਸ਼ੁਰੂ ਨਹੀਂ ਹੁੰਦੀ ਨਿਰਵਿਘਨ, ਨਿਰਵਿਘਨ ਸਰਕਾਰੀ ਖਰੀਦ ਨਹੀਂ, ਜਾਲੀ ਨਹੀਂ, ਨਿਰਵਿਘਨ, ਤੇ ਕਿਸਾਨ ਜਿੰਨਾ ਚਿਰ ਤੱਕ ਆਪਣੀ ਜਿਹੜਾ ਪੂਰਾ ਜਿਹੜਾ ਭਾਅ ਉਹਨਾਂ ਨੂੰ ਨਹੀਂ ਮਿਲਦਾ, ਓਨਾ ਚਿਰ ਤੱਕ ਅਸੀਂ ਇਹ ਸ਼ਿਕੰਜਾ ਦਿਨੋਂ ਦਿਨ ਕੱਸਦੇ ਜਾਵਾਂਗੇ। ਆਉਣ ਵਾਲੇ ਦਿਨਾਂ 'ਚ ਤੁਹਾਨੂੰ ਰੋਡਾਂ ਉੱਤੇ ਵੀ ਦਿਖਾਂਗੇ, ਤਾਂ ਆਉਣ ਵਾਲੇ ਦਿਨਾਂ 'ਚ ਜੇ ਰੇਲਵੇ ਸਾਨੂੰ ਬੰਦ ਕਰਨੀ ਪਈ ਉਹ ਵੀ ਕਰਾਂਗੇ। ਪਰ ਜਿਹੜੀ ਇਹ ਇਨਕੁਆਇਰੀ ਹੈ ਇਹਦੇ ਵਿੱਚੋਂ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਰਵਾ ਕੇ ਰਹਾਂਗੇ।
ਪ੍ਰਸ਼ਾਸਨ
ਪੰਜਾਬ ਸਰਕਾਰ ਨਾਲ ਕੋਈ ਮਿਲਣ ਵਰਤਨ ਕੀਤਾ ਗਿਆ, ਗੱਲਬਾਤ ਹੋਈ?
ਪ੍ਰਸ਼ਾਸਨ ਨਾਲ ਹੋਈ ਗੱਲ ਕੋਈ ਗੱਲ?
ਵੇਖੋ ਜੀ, ਪੰਜਾਬ ਸਰਕਾਰ ਦਾ ਆਪਣਾ ਫਰਜ਼ ਵਾ ਕਿ ਜਿਹੜਾ ਉਹ ਆਪ ਚੈੱਕ ਕਰੇ ਮੰਡੀਆਂ। ਜਦੋਂ ਕਿ ਉਹਨੇ ਅੱਜ ਤੱਕ ਇੱਕ ਵੀ ਮੰਡੀ ਜਿਹੜੀ ਅੰਮ੍ਰਿਤਸਰ ਦੀ ਆ ਚੈੱਕ ਨਹੀਂ ਕੀਤੀ। ਜੇ ਕੀਤੀ ਵੇ ਤੇ ਏਡੀ ਵੱਡੀ ਲੁੱਟ ਤੇ ਉਹਨਾਂ ਪਰਦਾ ਕਿਉਂ ਪਾਇਆ ਵਾ? ਸੋ ਇਸ ਕਰਕੇ ਤੇ ਉਹਨਾਂ ਨੂੰ ਚਾਹੀਦਾ ਵਾ ਕਿ ਲੋਕ ਜਿਨ੍ਹਾਂ ਨੇ ਉਹਨਾਂ ਨੂੰ ਜਿਤਾਇਆ ਉਹ ਸੜਕਾਂ ਤੇ ਰੁਲ ਰਹੇ ਆ, ਇਹੋ ਜਿਹੇ ਦੀਵਾਲੀ ਦੇ ਤਿਉਹਾਰਾਂ ਦੇ ਸੀਜ਼ਨ ਤੇ ਰੁਲ ਰਹੇ ਆ, ਤੇ ਕਿਉਂ ਰੁਲ ਰਹੇ ਆ? ਉਹਨਾਂ ਨੂੰ ਸਿਰਫ ਤੇ ਸਿਰਫ ਕਦੀ ਫੋਟੋਆਂ ਖਿਚਾਉਣ ਵਾਸਤੇ ਕੋਈ ਕਿਸ ਤਰ੍ਹਾਂ ਦਾ ਚੈਨਲ ਚਾਹੀਦਾ, ਤੇ ਕਦੀ ਉਹਨਾਂ ਨੂੰ ਜਿਸ ਤਰ੍ਹਾਂ ਹੁਣ ਤਰਨ ਤਾਰਨ ਦੀ ਜਿਹੜੀ ਉਹਨਾਂ ਦੀ ਜਿਮਨੀ ਚੋਣ ਚੱਲ ਰਹੀ ਆ ਉਹਦੇ ਵਿੱਚ ਉਹ ਕਸ਼ਮਕਸ਼ ਕਰ ਰਿਹਾ, ਕਿਸਾਨ ਮਰ ਜਾਣ ਲੁੱਟੇ ਜਾਣ, ਇਹਦੇ ਉੱਤੇ ਉਹਨਾਂ ਨੂੰ ਕੋਈ ਪਰਵਾਹ ਨਹੀਂ ਹੈ।
ਠੀਕ ਸਾਹਮਣੇ ਵੇਖੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬਲਰਾਮ ਸਿੰਘ ਝੰਜੋਟੀ, ਜ਼ਿਲ੍ਹਾ ਟੀਮ ਚ ਆਗੂ। ਅੱਜ ਜਿਹੜਾ ਅਸੀਂ ਇੱਥੇ ਭਗਤਾਂ ਵਾਲਾ ਮੰਡੀ ਵਿਖੇ ਪਿੱਟ ਸਿਆਪਾ ਕਰਕੇ ਪੁਤਲਾ ਫੂਕਿਆ ਵਾ, ਇਹ ਮਾਰਕੀਟ ਕਮੇਟੀ ਦਾ ਜਿਹੜਾ ਜੋ ਪ੍ਰਬੰਧ ਆ ਕਿਸਾਨਾਂ ਦੇ।
ਮਤਲਬ ਕਹਿ ਲਓ ਕਿ ਇੱਕ ਕਿਸਮ ਦੀ ਦੁਆਲੇ ਦੁਆਲੇ ਵਾੜ ਹੁੰਦੀ ਏ ਵਾੜ, ਵੀ ਕਿਸਾਨਾਂ ਦੇ ਸਾਰੇ ਪ੍ਰਬੰਧ ਦਾ ਜਾਇਜ਼ਾ ਲੈਣਾ ਇਹਨਾਂ ਤੇ, ਕਿਉਂਕਿ ਕਿਸਾਨਾਂ ਦੀ ਲੁੱਟ ਤੋਂ ਇਹਨਾਂ ਦਾ ਬਚਾਉਣ ਦਾ ਕੰਮ ਹੁੰਦਾ ਵਾ। ਤੇ ਇਹ ਜਿਹੜੇ ਆ ਸਾਡੇ ਸ਼੍ਰੀਮਾਨ ਜੀ, ਇਹ ਉਲਟਾ ਵਪਾਰੀਆਂ ਦੇ ਨਾਲ ਰਲ ਕੇ ਤੇ ਕਿਸੇ ਢੇਰੀ ਦਾ ਮੋਇਸਚਰ ਨਹੀਂ ਚੈੱਕ ਕਰਦੇ। ਕੋਈ ਇਹਨਾਂ ਨੂੰ ਇਹ ਚੀਜ਼ ਦਾ ਫਿਕਰ ਨਹੀਂਗਾ ਕਿ ਸਾਡੀ ਡਿਊਟੀ ਕੀ ਆ। ਹਾਲਾਂਕਿ ਇਹ ਸਾਰੀ ਜਿਹੜੀ ਇਹਨਾਂ ਦੀ ਤ- ਤਨਖਾਹਾਂ ਜੋ ਵੀ ਆ ਦਫ਼ਤਰਾਂ ਦੇ ਜੋ ਬਣਿਆ, ਸਾਰੇ ਮਾਰਕੀਟ ਕਮੇਟੀ ਫੀਸਾਂ 'ਚ ਹੁੰਦਾ ਇਹਨਾਂ ਦਾ।
ਅੱਜ ਪੁਤਲਾ ਕਿਹਦਾ ਫੂਕਿਆ ਗਿਆ ਤੇ ਕਿਸ ਜਗ੍ਹਾ ਤੇ ਫੂਕਿਆ ਗਿਆ?
ਇਹ ਮਾਰਕੀਟ ਕਮੇਟੀ ਦੇ ਸਾਰੇ ਪ੍ਰਬੰਧ ਦਾ ਹੀ ਫੂਕਿਆ ਗਿਆ ਵਾ।
ਕਿੱਥੇ ਫੂਕਿਆ?
ਮਾਰਕੀਟ ਕਮੇਟੀ ਦਫ਼ਤਰ ਦੇ ਅੱਗੇ, ਭਗਤਾਂ ਵਾਲਾ ਮੰਡੀ ਵਿਖੇ।
ਠੀਕ ਹੈ।
ਹਾਂਜੀ।
ਜੇ ਅਗਲੀ ਜੇ ਅਗਰ ਨਹੀਂ ਸਰਕਾਰ ਮੰਨਦੀ ਤੇ ਮੰਗਾਂ ਤੇ ਅਗਲੀ ਰਣਨੀਤੀ ਕੀ ਹੋਵੇਗੀ?
ਸਾਰੀ ਰਿਕਾਰਡ
ਵੇਖੋ ਜੀ, ਅਗਲੀ ਅਗਲੀ ਰਣਨੀਤੀ ਹੁਣ ਡੀਸੀ ਆਫਿਸ ਤੱਕ ਅਸੀਂ ਲਗਾਤਾਰ ਛੇ ਦਿਨ ਤੋਂ ਬੈਠੇ ਹੋਏ ਆ ਤੇ ਪੂਰੇ ਪੰਜਾਬ ਦੇ ਵਿੱਚ ਕਾਲ ਦਿੱਤੀ ਗਈ ਆ ਡੱਲੇਵਾਲ ਸਾਹਿਬ ਵੱਲੋਂ। ਜੇ ਨਾ ਇਹ ਮਸਲਾ ਹੱਲ ਕਰਨਗੇ, ਫਿਰ ਪੂਰੇ ਪੰਜਾਬ ਦੇ ਵਿੱਚ ਸੰਘਰਸ਼ ਅੰਦੋਲਨ ਚੱਲੂਗਾ। ਤੇ ਇੱਥੇ ਪ੍ਰਬੰਧ ਜਿਹੜਾ ਲਗਾਤਾਰ ਪੰਜਾਹ ਸਾਲ ਤੋਂ ਇੱਥੇ ਲੁੱਟ ਹੋ ਰਹੀ ਆ ਲਗਾਤਾਰ ਆੜਤੀ ਆੜਤੀਏ ਜਾਂ ਪ੍ਰਬੰਧ, ਕੁਛ ਕੁ ਆੜਤੀਏ, ਸਾਰਿਆਂ ਨੂੰ ਨਹੀਂ ਆਪਾਂ ਕਹਿ ਸਕਦੇ ਕਿਉਂਕਿ ਬਹੁਤ ਚੰਗੇ ਆੜਤੀਏ ਵੀ ਹੈਗੇ ਆ, ਤੇ ਉਹ ਜਿਹੜੀ ਕਰਾ ਰਹੇ ਆ ਉਹਨੂੰ ਇਹ ਜਥੇਬੰਦੀ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ, ਸਰਦਾਰ ਜਗਜੀਤ ਸਿੰਘ ਡੱਲੇਵਾਲ ਉਹਨਾਂ ਨੇ ਤਹੱਈਆ ਕੀਤਾ ਕਿ ਅੰਮ੍ਰਿਤਸਰ ਦੀ ਮੰਡੀ ਦੇ ਵਿੱਚ ਜਿਸ ਤਰ੍ਹਾਂ ਪੂਰੇ ਪੰਜਾਬ ਦੇ ਵਿੱਚ ਪ੍ਰਬੰਧ ਚੱਲ ਰਿਹਾ, ਉਸੇ ਤਹਿਤ ਅਸੀਂ ਇੱਥੇ ਵੀ ਚਲਾ ਕੇ ਹਟਾਂਗੇ।